ਸਮਾਰਟ ਮੀਟਰ ਬੰਦ ਕਰੋ, ਜਨਤਾ ਨਾਲ ਧੱਕਾ ਬੰਦ ਕਰੋ। ਸਮਾਰਟ ਮੀਟਰ ਬੰਦ ਕਰੋ, ਜਨਤਾ ਨਾਲ ਧੱਕਾ ਬੰਦ ਕਰੋ। ਸਮਾਰਟ ਮੀਟਰ ਬੰਦ ਕਰੋ, ਜਨਤਾ ਨਾਲ ਧੱਕਾ ਬੰਦ ਕਰੋ, ਬੰਦ ਕਰੋ।
ਇਹ ਬਿਜਲੀ ਬੋਰਡ ਵਾਲੇ ਜੀ ਜਿਹੜੇ ਚੱਲਦੇ ਮੀਟਰ ਆ ਸਾਡੇ ਪੁਰਾਣੇ ਮੀਟਰ, ਉਹਨਾਂ ਨੂੰ ਲਾਹ ਕੇ ਸਮਾਰਟ ਮੀਟਰ ਲਾਈ ਜਾਂਦੇ ਆ ਜੀ।
ਅੱਛਾ ਜੀ।
ਕਿਸੇ ਨੂੰ ਪੁੱਛਦੇ ਨਹੀਂ, ਕਿਸੇ ਨੂੰ ਦੱਸਦੇ ਨਹੀਂ।
ਹਾਂਜੀ।
ਠੀਕ ਆ, ਆਹ ਫਲਾਨਾ ਸਿੰਘ ਆ, ਇਹਦਾ ਬਕਸਾ ਖੋਲਿਆ, ਮੀਟਰ ਚੇਂਜ ਕੀਤਾ, ਤੇ ਪੁਰਾਣਾ ਮੀਟਰ ਜਿਹੜੇ ਲੈ ਜਾਂਦੇ ਆ।
ਆਪਦੀ ਮਰਜ਼ੀ ਕਰਦੇ ਆ ਜੀ।
ਅੱਛਾ ਜੀ।
ਜਦੋਂ ਅਸੀਂ ਪੁੱਛਿਆ ਤੇ ਕੋਰਾ ਜਵਾਬ ਇਹਨਾਂ ਦਾ ਜੀ ਤੇ ਅਸੀਂ ਤਾਂ ਇਹੀ ਲਾਵਾਂਗੇ, ਇਹੀ ਕਰਾਂਗੇ।
ਠੀਕ ਹੈ ਜੀ।
ਤੇ ਇਹ ਤਾਂ ਜਨਤਾ ਨਾਲ ਸਰਾਸਰ ਧੱਕਾ।
ਹਾਂਜੀ।
ਅਸੀਂ ਕਸਟਮਰ ਆ, ਸਾਡੇ ਤੋਂ ਪੁੱਛਿਆ ਜਾਵੇ
ਬਿਲਕੁਲ ਜੀ।
ਵੀ ਕਿਉਂ ਲਾ ਰਹੇ ਆ, ਕੀ ਕਾਰਨ ਹੈ, ਮੀਟਰ 'ਚ ਕੀ ਖਰਾਬੀ ਆ।
ਹਾਂਜੀ।
ਫਿਰ ਜਿਹੜੇ ਸਮਾਰਟ ਮੀਟਰ ਆ, ਉਹਨਾਂ ਦਾ 25 ਦਿਨਾਂ ਬਾਅਦ ਹੀ ਬਿੱਲ ਭੇਜੀ ਜਾਂਦੇ ਆ ਜਿਹੜੇ ਲੱਗੇ ਆ।
ਠੀਕ ਹੈ।
ਠੀਕ ਆ, ਤਿੱਗਣੇ ਬਿੱਲ ਭੇਜੀ ਜਾਂਦੇ ਆ। ਜਿਹਦਾ 500 ਆਉਂਦਾ ਸੀ ਉਹਨੂੰ 1500 ਆਈ ਜਾਂਦਾ, ਜਿਹਨੂੰ 1500 ਆਉਂਦਾ 5000 ਆਈ ਜਾਂਦਾ ਜੀ।
ਤੁਸੀਂ ਇੱਥੋਂ ਦੇ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ?
ਐਡੀਓ ਸਾਹਿਬ ਮਿਲੇ ਸੀ ਜੀ, ਐਕਸ਼ਨ ਸਾਹਿਬ ਨੂੰ ਪਹਿਲਾਂ ਗਏ, ਉੱਥੇ ਐਕਸ਼ਨ ਸਾਹਿਬ ਵੀ ਹੈ ਨਹੀਂ ਸੀ, ਐਸਸੀ ਸਾਹਿਬ ਵੀ ਹੈ ਨਹੀਂ ਸੀ, ਐਡੀਓ ਸਾਹਿਬ ਵੀ ਹੈ ਨਹੀਂ ਸੀ, ਉਹ ਹੁਣ ਆਏ ਆ।
ਅੱਛਾ ਜੀ।
ਘੰਟਾ ਅਸੀਂ ਉਡੀਕਿਆ, ਇੱਥੇ ਵੇਟ ਕੀਤਾ ਜੀ।
ਗੱਲ ਤਾਂ ਹੈ ਜੀ, ਇਹਨਾਂ ਦਾ ਇਹ ਨਹੀਂ ਪਤਾ ਵੀ ਇਹ ਡਿਊਟੀ ਤੇ ਆਉਂਦੇ ਕਦੋਂ ਆ।
ਠੀਕ।
ਤੇ ਕੁੱਲ ਮਿਲਾ ਕੇ ਜਨਤਾ ਨਾਲ ਧੱਕਾ ਜੀ, ਕੋਈ ਸੁਣਵਾਈ ਹੈ ਨਹੀਂ ਇੱਥੇ। ਕੋਈ ਬਿੱਲ ਲੈ ਕੇ ਆ ਜੇ, ਤੇਰਾ ਤਾਂ ਐਵਰੇਜ ਪੈ ਗਿਆ, ਤੇਰਾ ਤਾਂ ਫਲਾਨਾ ਪੈ ਗਿਆ, ਤੇਰਾ ਤਾਂ ਢਿਮਕਾ ਪੈ ਗਿਆ।
ਅੱਛਾ ਜੀ।
ਜਿਨ੍ਹਾਂ ਦੇ ਬਿੱਲ ਜ਼ੀਰੋ ਆ ਰਹੇ ਸੀ, ਉਹਨਾਂ ਦੇ 5-5, 7-7 ਹਜ਼ਾਰ ਬਿੱਲ ਆ ਰਹੇ ਜੀ। ਸਾਰਾ ਮਜ਼ਦੂਰ ਮਹੱਲਾ ਕਿੱਥੋਂ ਭਰਨਗੇ? 5-6 ਹਜ਼ਾਰ ਰੁਪਇਆ ਮਹੀਨਾ ਲੈਂਦੇ ਆ ਜੀ, ਤੇ 15-15 ਹਜ਼ਾਰ ਬਿੱਲ ਕਿੱਥੋਂ ਭਰਨਗੇ?
ਅੱਛਾ।
ਬਿੱਲ ਦਾ ਢਿੱਡ ਭਰਨਗੇ, ਇਹਦਾ ਆਪਦਾ ਭਰਨਗੇ।
ਐਸਡੀਓ ਸਾਹਿਬ ਨੇ ਕੀ ਭਰੋਸਾ ਦਵਾਇਆ ਤੁਹਾਨੂੰ?
ਐਡੀਓ ਸਾਹਿਬ ਨੇ ਭਰੋਸਾ ਕੀ ਦੇਣਾ ਜੀ, ਕਹਿੰਦੇ ਸਾਡੇ ਕੋਲ ਸਮਾਰਟ ਮੀਟਰ ਆ ਰਹੇ ਆ, ਸਾਡੇ ਕੋਲ ਹੋਰ ਮੀਟਰ ਹੈ ਨਹੀਂ, ਅਸੀਂ ਕੀ ਕਰੀਏ?
ਅੱਛਾ।
ਬਿੱਲ ਵੱਧ ਪਏ, ਕਹਿੰਦੇ ਲਿਆਓ ਦੇਖ ਲੈਂਦੇ ਆ, ਪਰ ਮੈਂ ਅੱਗੇ ਤਿੰਨ ਚਾਰ ਵਾਰੀ ਆਇਆ ਇੱਥੇ।
ਅੱਛਾ।
ਤੇ ਇਹ ਤਾਂ ਐਵਰੇਜ ਪੈ ਗਿਆ ਜੀ, ਇਹ ਤਾਂ ਫਲਾਨਾ ਪੈ ਗਿਆ ਜੀ। ਜਿਹੜੇ ਬੰਦਾ 500 ਬਿੱਲ ਆਉਂਦਾ ਸੀ, ਉਹਦਾ 7000 ਬਿੱਲ ਆਇਆ ਪਿਆ ਜੀ।
ਅੱਛਾ।
ਉਹ ਖੱਜਲ ਖੁਆਰ ਹੋਈ ਜਾਂਦਾ ਜੀ, ਕਦੇ ਕਿਸੇ ਕੋਲ ਜਾਂਦਾ, ਕਦੇ ਕਿਸੇ ਕੋਲ ਜਾਂਦਾ, ਪਰ ਕੋਈ ਸੁਣਵਾਈ ਨਹੀਂ ਹੈਗੀ।
ਤੁਸੀਂ ਹੁਣ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਚੀਜ਼ਾਂ ਬੰਦ ਕਰੋ। ਲੋਕਾਂ ਦਾ ਧੱਕਾ ਜਿਹੜਾ, ਇਹਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈਣਾ ਕਿਤੇ ਨਾ ਕਿਤੇ। ਅਸੀਂ ਜੇ ਨਾ ਇਹਨਾਂ ਨੇ ਹੱਲ ਕੀਤਾ, ਅਸੀਂ ਕੋਈ ਵੱਡਾ ਪ੍ਰਦਰਸ਼ਨ ਕਰਾਂਗੇ, ਵੱਡੇ ਸਾਰੀ ਬਸਤੀ ਇਕੱਠੀ ਕਰਕੇ ਕੋਈ ਚੌਂਕ ਘੇਰਾਂਗੇ।
ਸਰਕਾਰ ਨੇ ਤਾਂ 600 ਯੂਨਿਟ ਮਾਫ ਕੀਤੀ ਹੈ ਤੁਹਾਨੂੰ।
ਬਾਈ ਜੀ, ਬਾਈ ਜੀ, 70% ਲੋਕਾਂ ਦੇ ਬਿੱਲ ਆਈ ਜਾਂਦੇ ਆ ਜੀ।
600 ਤੋਂ ਉੱਤੇ ਯੂਨਿਟ ਪੈਂਦੀ।
ਠੀਕ ਹੈ ਜੀ। ਆ ਪਿਛਲੇ ਜਿਹੜੇ ਮੀਂਹ ਪਏ ਆ, ਪਿਛਲੇ ਮੀਂਹਾਂ ਦੇ ਵਿੱਚ ਲਗਭਗ ਸੈਂਕੜੇ ਮੀਟਰ ਸੜੇ ਆ ਸਾਡੇ ਜੀ। ਸਾਰੇ ਇਹਨਾਂ ਨੇ ਚੱਕ ਕੇ ਬਦਲ ਕੇ ਸਮਾਰਟ ਮੀਟਰ ਲਾਤੇ ਆ ਜੀ। ਜਿਨ੍ਹਾਂ ਦਾ ਜ਼ੀਰੋ ਬਿੱਲ ਆਉਂਦਾ ਸੀ, ਉਹਨਾਂ ਦਾ 8-8 ਹਜ਼ਾਰ ਬਿੱਲ ਆਈ ਜਾਂਦਾ ਤੇ 10,000 ਬਿੱਲ ਆਈ ਜਾਂਦਾ। ਤੇ ਇਹ ਸਮਾਰਟ ਮੀਟਰ ਨੂੰ ਕੀ ਕਰਾਉਣਾ ਜੀ?